ਹਾਏ ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਨੱਕ ਵਿੱਚ ਦਮ ਕਰਕੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨਹੀਂ। ਇੱਕ ਵਾਰੀ
ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਹਾਏ ਕੇਸਾਂ ਤੋਂ ਜੱਟਾਂ ਬਣਾ ਕੇ, ਗਲ ਦੇ ਵਿੱਚ ਭਗਵਾਂ ਪਾ ਕੇ। ਗੱਲ ਹੈ ਆਪਣੇ ਭੋਲੇ ਭਾਲੇ ਲੋਕਾਂ ਨੂੰ ਜੱਟਾਂ ਵਾਲਾ ਸਾਧ ਡਰਾਵੇ ਚਾਹੇ ਨਾ ਡਰਾਵੇ, ਉਹਦੇ ਚਮਚੇ ਹੀ ਡਰਾਈ ਜਾਂਦੇ ਆ। ਇਹ ਤਾਂ ਜੱਟਾਂ ਵਾਲਾ ਸਾਧ ਆ, ਬੋਲ ਪੂਰੇ ਹੁੰਦੇ ਆ। ਜੱਟਾਂ ਜਿਹੜਾ ਮਰਜ਼ੀ ਬਣਾ ਲੈ, ਸਿਰ 'ਚ ਸੁਆਹ ਪਾ ਲਓ, ਗੋਹਾ ਪਾ ਲਓ, ਖੱਟੀ ਲੱਸੀ ਪਾ ਲਓ, ਪੰਦਰਾਂ ਦਿਨਾਂ 'ਚ ਐਡੀਆਂ ਐਡੀਆਂ ਹੋ ਜਾਣਗੀਆਂ। ਸਿਰ 'ਚ ਪੂਛਾਂ ਵਾਲੀਆਂ ਜੂਆਂ ਪੈ ਜਾਣਗੀਆਂ ਐਡੀਆਂ ਐਡੀਆਂ ਚਿੱਟੀਆਂ। ਜਿਹੜਾ ਬੰਦਾ ਤੜਕੇ ਉੱਠ ਕੇ ਮਹਾਰਾਜ ਦਾ ਨਾਂ ਲੈਣ ਵੇਲੇ ਆਪਣੇ ਕੇਸ ਨਹੀਂ ਧੋ ਸਕਦਾ, ਆਪਣਾ ਸਿਰ ਨਹੀਂ ਧੋ ਸਕਦਾ, ਉਹਦੇ ਬੋਲ ਕਿਵੇਂ ਪੂਰੇ ਹੋ ਜਾਣਗੇ? ਉਹ ਤੁਹਾਨੂੰ ਮੁੰਡਾ ਕਿੱਧਰ ਦੀ ਲੈ ਦੂਗਾ? ਤੋ ਗੱਲ ਕਹਿਣ ਲੱਗਾ ਥਾਂ ਦੇਣਾ। ਕੇਸਾਂ ਤੋਂ ਜੱਟਾਂ ਬਣਾ ਕੇ, ਗਲ ਦੇ ਵਿੱਚ ਭਗਵਾਂ ਪਾ ਕੇ, ਦਰ ਦਰ ਤੇ ਅਰਖ ਦਿਖਾ ਕੇ, ਰੱਬ ਨੂੰ ਤੇ ਆਉਂਦਾ ਨਹੀਂ। ਇੱਕ ਵਾਰੀ
ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਉਹ ਚਰਚਾ ਪਿੰਡ ਵਿੱਚ ਕਰਾਉਣੀ, ਤੀਵੀਂ ਦੀ ਹਿੰਡ ਬਣਾਉਣੀ, ਆਪਣੀ ਜਿੰਦ ਟਿਕਾਉਣੀ, ਬਹੁਤਾ ਚਿਰ ਜਿਉਂਦਾ ਨਹੀਂ। ਇੱਕ ਵਾਰੀ
ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਪੈਦਾ ਹੋਏ ਤੀਰ ਟਿਕਾ ਹੈ, ਤੇਰੀ ਸੱਚ ਕਹਿ ਪਿਆ, ਪੈਦਾ ਹੋਏ ਤੀਰ ਟਿਕਾ, ਜਾਣਾ ਪੈ ਜਾਂਦਾ ਹੈ ਖਾਣੇ, ਗੱਭਰੂ ਘਬਰਾਉਂਦਾ ਨਹੀਂ। ਇੱਕ ਵਾਰੀ
ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਸੱਚੀ ਗੱਲ ਮਾਣਕ ਕਹਿੰਦਾ, ਚੁੱਪ ਹੈ ਗੁਲਵਾਰ ਰਹਿੰਦਾ। ਸੱਚੀ ਗੱਲ ਮਾਣਕ ਕਹਿੰਦਾ, ਚੁੱਪ ਹੈ ਗੁਲਵਾਰ ਰਹਿੰਦਾ। ਦੂਜਾ ਦਾ ਨਾਂ ਜਪ ਲੈਂਦਾ, ਖੋਲ ਸੁਣਾਉਂਦਾ ਨਹੀਂ। ਇੱਕ ਵਾਰੀ
ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ।